ਭਾਈ ਗੁਰਦਾਸ ਜੀ ਦਾ ਇੱਕ ਬਚਨ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਨਾਨਕ ਪਾਤਸ਼ਾਹ ਜੀ ਨੇ ਸੰਸਾਰ ਨੂੰ ਇੱਕ ਪਵਿੱਤਰ ਮਾਰਗ ਦਿੱਤਾ ਹੈ। ਆਪਣੀ ਬਾਣੀ ਵਿੱਚ ਸਤਿਗੁਰ ਬਚਨ ਕਰਦੇ ਨੇ, ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉੱਡਰਿਆ। ਕਿ ਇਸ ਕਲਯੁਗ ਦੇ ਸਮੇਂ ਦੇ ਵਿੱਚ ਰਾਜੇ ਜਿਹੜੇ ਕਸਾਈ ਬਣ ਚੁੱਕੇ ਨੇ, ਹਕੂਮਤ ਦੇ ਨਸ਼ੇ ਦੇ ਵਿੱਚ ਲੋਕਾਈ ਦੇ ਉੱਤੇ ਜ਼ੁਲਮ ਅਤਿਆਚਾਰ ਕਰ ਰਹੇ ਨੇ ਔਰ ਧਰਮ ਜਿਹੜਾ ਉਹ ਪੰਖ ਲਾ ਕੇ ਉੱਡ ਗਿਆ। ਹੁਣ ਪੁੱਛੀਏ ਸਤਿਗੁਰ ਸੱਚੇ ਪਾਤਸ਼ਾਹ ਜੀ, ਜਦੋਂ ਉੱਪਰੀ ਆਪਣਾ ਦੇਖਦੇ ਹਾਂ ਕਿ ਲੋਕ ਤੀਰਥਾਂ ਤੇ ਜਾ ਰਹੇ ਨੇ, ਕੋਈ ਜੰਗਲਾਂ 'ਚ ਬਹਿ ਕੇ ਭਗਤੀ ਕਰ ਰਿਹਾ, ਕੋਈ ਕਿਸੇ ਤਰੀਕੇ ਦੇ ਨਾਲ ਉਸ ਰੱਬ ਦੀ ਭਗਤੀ ਵਿੱਚ ਲੱਗਾ ਹੋਇਆ, ਤੇ ਤੁਸੀਂ ਆਖ ਰਹੇ ਹੋ ਕਿ ਧਰਮ ਜਿਹੜਾ ਉਹ ਪੰਖ ਲਾ ਕੇ ਉੱਡ ਗਿਆ। ਹੁਣ ਇੱਕ ਤਾਂ ਸਤਿਗੁਰਾਂ ਨੇ ਰਾਜਿਆਂ ਦੀ ਗੱਲ ਕੀਤੀ ਹੈ ਕਿ ਉਹਨਾਂ ਦਾ ਧਰਮ ਕੀ ਸੀ ਤੇ ਉਹ ਕਰ ਕੀ ਰਹੇ ਨੇ। ਜਿਹੜਾ ਅੱਜ ਦਾ ਵਿਸ਼ਾ ਸਾਡਾ ਉਹ ਇਹ ਹੈ ਕਿ ਜਿਹੜਾ ਸੰਸਾਰ ਦੇ ਵਿੱਚ ਉਸ ਸਮੇਂ ਤਿੰਨ ਪ੍ਰਮੁੱਖ ਆਗੂ, ਗੁਰੂ ਨਾਨਕ ਸਾਹਿਬ ਨੇ ਆਪਣੀ ਬਾਣੀ ਵਿੱਚ ਇਹ ਗੱਲ ਦਰਜ ਕੀਤੀ ਹੈ, ਤਿੰਨ ਪ੍ਰਮੁੱਖ ਆਗੂ ਜਿਹੜੇ ਨੇ ਉਹਨਾਂ ਦਾ ਵਰਣਨ ਕੀਤਾ ਕਿ ਉਹਨਾਂ ਦਾ ਫਰਜ਼ ਸੀ ਕਿ ਸੰਸਾਰ ਨੂੰ ਜਿੱਥੇ ਉਹਨਾਂ ਨੇ ਸੱਚ ਦੱਸਣਾ, ਉੱਥੇ ਜਿਹੜੇ ਹਕੂਮਤ ਦੇ ਨਸ਼ੇ ਵਿੱਚ ਰਾਜੇ ਨੇ ਉਹਨਾਂ ਨੂੰ ਵੀ ਵੰਗਾਰਨਾ। ਪਰ ਸਥਿਤੀ ਉਸ ਸਮੇਂ ਦੀ ਤੇ ਅੱਜ ਦੀ ਵੀ ਅਸੀਂ ਜਦੋਂ ਦੇਖਦੇ ਹਾਂ ਤੇ ਇਨ ਬਿਨ, ਕਿਉਂਕਿ ਗੁਰਬਾਣੀ ਦਾ ਸੱਚ ਜਿਹੜਾ ਉਹ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਹ ਵਰਤਾਰਾ ਉਸ ਵੇਲੇ ਵੀ ਤੇ ਅੱਜ ਵੀ ਵਰਤ ਰਿਹਾ। ਧਾਰਮਿਕ ਸਥਾਨ ਜੋ ਸਿੱਖਿਆ ਦੇ ਕੇਂਦਰ ਨੇ, ਤੇ ਸਾਹਿਬ ਨੇ ਇਸ ਤੋਂ ਉੱਪਰ ਉੱਠ ਕੇ ਸਾਹਿਬ ਕਹਿਣ ਲੱਗੇ ਜਿਹੜੇ ਉਹ ਧਾਰਮਿਕ ਸਥਾਨਾਂ ਤੇ ਇਹ ਜਿਹੜੇ ਪ੍ਰਮੁੱਖ ਆਗੂ ਬੈਠੇ ਨੇ ਜਾਂ ਬਾਹਰ ਵਿਚਰ ਰਹੇ ਨੇ, ਅਸਲ ਵਿੱਚ ਇਹ ਆਪਣੇ ਜਿਹੜੇ ਰਸਤੇ ਤੋਂ ਖੂੰਜ ਚੁੱਕੇ ਨੇ। ਹੁਣ ਬੜੀ ਹੈਰਾਨਗੀ ਦੀ ਗੱਲ ਹੈ ਕਿ ਧਾਰਮਿਕ ਸਥਾਨ ਤੇ ਬੈਠਾ ਜਿਹੜਾ ਬੰਦਾ ਉਹਦਾ ਇੱਕ ਸਤਿਕਾਰ ਹੈ, ਲੋਕ ਜਿਹੜੇ ਨੇ ਉਹਨਾਂ ਦੇ ਕਹੇ ਅਨੁਸਾਰ ਸਾਰੇ ਕਰਮ ਕਰਦੇ ਨੇ, ਪਰ ਸਤਿਗੁਰ ਸਾਨੂੰ ਸਮਝਾ ਕੀ ਰਹੇ ਨੇ। ਆਓ ਥੋੜ੍ਹਾ ਜਿਹਾ ਤੱਕਣਾ ਕਰੀਏ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਪੁਰਬ ਅਸੀਂ ਮਨਾ ਲਿਆ, ਕੀਰਤਨ ਸੁਣ ਲਿਆ, ਕਥਾ ਸੁਣ ਲਈ, ਕੰਨ ਰਸ ਲੰਗਰ, ਬਹੁਤ ਵੱਡੇ ਵੱਡੇ ਕੀਰਤਨ ਦਰਬਾਰ ਔਰ ਪਕਵਾਨ ਅਸੀਂ ਛਕ ਲਏ, ਪਰ ਜਦੋਂ ਇਤਿਹਾਸ ਜਾਂ ਗੁਰਬਾਣੀ ਦੀ ਗੱਲ ਕਿਸੇ ਨੂੰ ਪੁੱਛ ਲਈਏ ਤੇ ਫਿਰ ਨਹੀਂ ਪਤਾ ਜੀ, ਫਿਰ ਕਿਹਨੂੰ ਪਤਾ ਹੈ? ਤੇ ਬਾਣੀ ਦਾ ਖਜ਼ਾਨਾ ਸਾਨੂੰ ਦਿੱਤਾ ਸਤਿਗੁਰਾਂ ਨੇ, ਸਮਝਣ ਲਈ ਦਿੱਤਾ ਹੈ।
ਕਿਉਂਕਿ ਜੇ ਅਸੀਂ ਬੁੱਝੇ ਨਾ ਨਾ ਵਿਚਾਰਿਆ ਨਾ, ਤੇ ਇਹ ਜਨਮ ਜਿਹੜਾ ਇਹ ਬਿਰਥਾ ਹੈ, ਵਿਅਰਥ ਹੈ, ਕਿਸੇ ਕੰਮ ਨਹੀਂ ਹੈ। ਸੋ ਬਿਨ ਬੂਝੇ ਸਭ ਹੋਏ ਖੁਆਰ। ਆ ਜਿਹੜੀ ਖੁਆਰੀ ਸਾਡੇ ਪੱਲੇ ਪਈ ਹੈ ਨਾ, ਅੱਜ ਅਸੀਂ ਖੁਆਰ ਹੋ ਰਹੇ ਹਾਂ, ਉਹਦਾ ਕਾਰਨ ਹੀ ਇਹ ਹੈ ਕਿ ਅਸੀਂ ਬੁੱਝ ਨਹੀਂ ਰਹੇ, ਅਸੀਂ ਗੁਰਬਾਣੀ ਦੀ ਵਿਚਾਰ ਨਹੀਂ ਸਮਝ ਰਹੇ, ਨਾ ਕਰ ਰਹੇ ਹਾਂ, ਨਾ ਮਨ ਲਾ ਕੇ ਅਸੀਂ ਪੜ੍ਹ ਰਹੇ ਹਾਂ, ਤੇ ਨਾ ਜੋ ਗੁਰੂ ਕਹਿ ਰਿਹਾ ਉਹਨੂੰ ਸਮਝਣ ਦਾ ਅਸੀਂ ਯਤਨ ਕਰ ਰਹੇ ਹਾਂ। ਬਸ ਧਰਮ ਦੇ ਨਾਂ ਤੇ ਕਰਮ ਕਾਂਡ ਜਾਂ ਰਸਮ ਜਿਹੜੀ ਹੈ, ਰਸਮੀ ਤੌਰ ਤੇ ਪਾਠ ਪੂਜਾ ਉਹ ਚੱਲ ਰਿਹਾ। ਮਾਫ ਕਰਨਾ, ਜਿਹੜੇ ਕਰਦੇ ਨੇ ਮੁਬਾਰਕ ਹੈ, ਸਤਿਗੁਰ ਰਹਿਮਤ ਕਰੇ। ਤਿੰਨ ਪ੍ਰਮੁੱਖ ਆਗੂਆਂ ਦੀ ਗੱਲ ਸਤਿਗੁਰਾਂ ਨੇ ਸਾਡੇ ਸਨਮੁਖ ਰੱਖੀ ਏ। ਕਹਿਣ ਲੱਗੇ ਕਾਦੀ ਕੂੜ ਬੋਲ ਮਲ ਖਾਏ। ਕਹਿਣ ਲੱਗੇ ਕਾਜੀ ਇੱਕ ਪਾਸੇ ਜੋ ਇਸਲਾਮੀ ਧਰਮ ਦਾ ਨੇਤਾ ਤੇ ਦੂਜੇ ਪਾਸੇ ਉਹ ਹਾਕਮ ਵੀ ਆਪ ਬਣਿਆ ਬੈਠਾ ਹੈ, ਫੈਸਲੇ ਵੀ ਕਰ ਰਿਹਾ, ਉਹ ਆਪ ਕਰ ਰਿਹਾ। ਕਹਿਣ ਲੱਗੇ ਰਿਸ਼ਵਤ ਦੀ ਖਾਤਰ ਸ਼ਰਈ ਜਿਹੜਾ ਕਾਨੂੰਨ ਆ ਨਾ, ਉਹਦੇ ਬਾਰੇ ਝੂਠ ਬੋਲ ਕੇ ਹਰਾਮ ਦਾ ਮਾਲ ਰਿਸ਼ਵਤ ਖਾ ਰਿਹਾ ਹੈ। ਇਹ ਇਹ ਹੁਣ ਗੁਰੂ ਨਾਨਕ ਸਾਹਿਬ ਜੀ ਕਹਿ ਰਹੇ ਨੇ, ਧਾਰਮਿਕ ਸਥਾਨ ਤੇ ਬੈਠਾ ਇਹ ਆਗੂ ਜਿਹੜਾ ਹੈ ਆਪ ਹੀ ਹਾਕਮ ਬਣ ਬੈਠਾ ਤੇ ਲੈ ਦੇ ਕੇ ਜਿਹੜੇ ਫੈਸਲੇ ਨੇ ਉਹ ਕਰ ਰਿਹਾ। ਹੁਣ ਆਪਣਾ ਵੀ ਆਪਣੇ ਤੇ ਝਾਤੀ ਮਾਰ ਲਈਏ, ਅੱਜ ਵਰਤਾਰਾ ਸਾਡੇ 'ਚ ਵੀ ਇਹੀ ਵਰਤ ਰਿਹਾ। ਇਹ ਮਤ ਸੋਚਣਾ ਕਿ ਗੁਰੂ ਸਾਹਿਬ ਜੀ ਦੂਜਿਆਂ ਨੂੰ ਕਹਿ ਰਹੇ ਨੇ, ਆਪਣੇ ਵੱਲ ਵੀ ਝਾਤੀ ਮਾਰਿਓ, ਅਸੀਂ ਵੀ ਉੱਥੇ ਹੀ ਖੜੇ ਹਾਂ। ਦੂਸਰਾ ਕਹਿਣ ਲੱਗੇ ਬ੍ਰਾਹਮਣ ਨਹਾਵੈ ਜੀਆਂ ਘਾਏ। ਕਹਿਣ ਲੱਗੇ ਬ੍ਰਾਹਮਣ ਕਰੋੜਾਂ ਸ਼ੂਦਰ ਅਖਵਾਉਂਦੇ ਬੰਦਿਆਂ ਨੂੰ ਦੁਖੀ ਕਰਕੇ ਤੀਰਥ ਇਸ਼ਨਾਨ ਕਰ ਰਿਹਾ। ਉਹ ਕਹਿੰਦਾ ਇਹ ਧਰਮ ਦਾ ਕਰਮ ਹੈ, ਪਰ ਜਿਹੜੇ ਨੀਵੀਂ ਜਾਤ ਦੇ ਲੋਕ ਨੇ, ਹਾਲਾਂਕਿ ਗੁਰਮਤਿ ਨਹੀਂ ਮੰਨਦੀ, ਪਰ ਉਹ ਜਿਹੜਾ ਵਰਤਾਰਾ ਉਹ ਤਸਵੀਰ ਸਾਹਿਬ ਖਿੱਚ ਰਹੇ ਨੇ ਕਿ ਉਹਨਾਂ ਦਾ ਤੂੰ ਹਿਰਦਾ ਦਿਖਾ ਕੇ ਆਪ ਤੂੰ ਤੀਰਥਾਂ ਤੇ ਇਸ਼ਨਾਨ ਕਰ ਰਿਹਾ, ਇਹ ਕੋਈ ਧਰਮੀ ਅਖਵਾਉਣ ਵਾਲਾ ਕੋਈ ਰਸਤਾ ਨਹੀਂ ਆ, ਧਰਮੀ ਬੰਦਿਆਂ ਦਾ ਇਹ ਕੰਮ ਨਹੀਂ ਆ। ਬ੍ਰਾਹਮਣ ਨਾਵੈ ਜੀਆਂ ਘਾਏ, ਜੀਆਂ ਦਾ ਘਾਤ ਕਰ ਰਿਹਾ, ਦੁਖੀ ਕਰ ਰਿਹਾ ਤੂੰ ਉਹਨਾਂ ਨੂੰ, ਵਿਤਕਰਾ ਕਰ ਰਿਹਾ। ਜਾਤ ਪਾਤ ਦੇ ਵਿਤਕਰੇ ਜਿਹੜੇ ਸੀ ਉਹ ਅੱਜ ਵੀ ਸਨਮੁਖ ਸਾਡੇ ਨਜ਼ਰ ਆਉਂਦੇ ਨੇ ਕਿ ਕੋਈ ਤਾਂ ਕਰੇ, ਪਰ ਇੱਕ ਧਾਰਮਿਕ ਆਗੂ ਜਿਹੜਾ ਉਹ ਵੰਡੀਆਂ ਪਾ ਦੇ ਸਮਾਜ ਦੇ ਵਿੱਚ। ਸਾਹਿਬ ਕਹਿਣ ਲੱਗੇ ਇਹ ਵਰਤਾਰਾ। ਜੋਗੀ ਤੀਜਾ ਜਿਹੜਾ, ਜੋਗੀ ਜੁਗਤ ਨਾ ਜਾਣੇ ਅੰਧ। ਕਹਿਣ ਲੱਗੇ ਜੋਗੀ ਵੀ ਅੰਨ੍ਹਾ ਤੇ ਜੀਵਨ ਦੀ ਜਾਂਚ ਨਹੀਂ ਜਾਣਦਾ। ਧਿਆਨ ਨਾਲ ਗੱਲ ਸੁਣਿਓ, ਅਸੀਂ ਅਸੀਂ ਕਿਸੇ ਦੇ ਮਗਰ ਤੇ ਬਹੁਤ ਜ਼ਿਆਦਾ ਲੱਗ ਜਾਂਦੇ ਹਾਂ, ਪਰ ਅਸੀਂ ਗੁਰੂ ਨਾਨਕ ਪਾਤਸ਼ਾਹ ਦੀ ਫਲਸਫੇ ਨੂੰ ਨਹੀਂ ਜੇ ਸਮਝ ਸਕੇ। ਸਾਹਿਬ ਕਹਿ ਕੀ ਰਹੇ ਨੇ?
ਕਹਿਣ ਲੱਗੇ ਇਹ ਤਿੰਨੇ ਜਿਹੜੇ ਨੇ, ਕਾਜੀ ਵੀ, ਬ੍ਰਾਹਮਣ ਵੀ, ਜੋਗੀ ਜਿਹੜਾ, ਉਹਨੂੰ ਤਾਂ ਜਿਊਣ ਦਾ ਢੰਗ ਹੀ ਨਹੀਂ ਹੈ, ਕਿਵੇਂ ਜਿਊਣਾ, ਘਰ ਬਾਰ ਛੱਡ ਕੇ ਚਲਾ ਜਾਂਦਾ। ਪਰ ਜਦੋਂ ਗ੍ਰਸਥ ਜੀਵਨ ਨੂੰ ਪਾਪ ਕਹਿੰਦਾ, ਪਰ ਜਦੋਂ ਚੀਜ਼ਾਂ ਦੀ, ਵਸਤੂਆਂ ਦੀ ਲੋੜ ਪੈਂਦੀ, ਫਿਰ ਉਹਨੂੰ ਕੇ ਘਰ ਮੰਗਣ ਜਾਈ, ਫਿਰ ਗ੍ਰਸਤੀਆਂ ਦੇ ਘਰ ਹੀ ਮੰਗਣ ਜਾਂਦਾ। ਕਹਿਣ ਲੱਗੇ ਤੈਨੂੰ ਜੀਵਨ ਜਾਂਚ ਦੀ, ਜੀਵਨ ਦੀ ਜਾਂਚ ਨਹੀਂ ਤੂੰ ਜਾਣਦਾ। ਕਹਿਣ ਲੱਗੇ ਅਖੀਰ ਦੇ ਵਿੱਚ ਤੀਨੇ ਉਜਾੜੇ ਕਾ ਬੰਦ। ਅਸਲ ਵਿੱਚ ਕਹਿਣ ਲੱਗੇ ਇਹ ਤਿੰਨੇ ਆਪਣੇ ਵੱਲੋਂ ਧਾਰਮਿਕ ਨੇਤਾ ਨੇ, ਪਰ ਇਹਨਾਂ ਤਿੰਨਾਂ ਦੇ ਅੰਦਰ ਹੀ ਆਤਮਿਕ ਜੀਵਨ ਵੱਲੋਂ ਸੁੰਝ ਹੀ ਸੁੰਝ ਹੈ। ਇਹ ਇਹ ਤਿੰਨੇ ਹੀ ਉਜਾੜੇ ਦਾ ਘਰ ਨੇ, ਦੁਨੀਆ ਨੂੰ ਕੰਗਾਲ ਕਰ ਦਿੱਤਾ। ਹੁਣ ਅੱਜ ਅਸੀਂ ਵੀ ਆਪਣੇ ਤੇ ਇਹ ਗੱਲ ਢੁਕਾ ਕੇ, ਕਿਉਂਕਿ ਅਸੀਂ ਬਾਹਰ ਕੋ ਰਹੀਏ ਇਸ ਚੀਜ਼ ਤੋਂ ਜੀ। ਗੁਰਬਾਣੀ ਦਾ ਫਲਸਫਾ ਜੋ ਜੀਵਨ ਜਾਂਚ ਹੈ, ਜਿਹਨੂੰ ਪੜ੍ਹ ਸੁਣ ਕੇ ਅਸੀਂ ਸਚਿਆਰੇ ਬਣਨਾ ਸੀ, ਅੱਜ ਅਸੀਂ ਵੀ ਤੇ ਉਹੀ ਕੁਝ ਕਰ ਰਹੇ ਹਾਂ ਨਾ। ਮੁੱਲ ਦੇ ਪਾਠ, ਮੁੱਲ ਦੀਆਂ ਅਰਦਾਸਾਂ, ਮੁੱਲ ਦੇ ਲੰਗਰ, ਉਹ ਭਲਿਓ ਇਹਦੇ ਵਿੱਚੋਂ ਜੀਵਨ ਜਾਂਚ ਕੀ ਨਿਕਲੀ ਹੈ? ਮੈਂ ਆਪਣਾ ਜੀਵਨ ਕੀ ਸਵਾਰਿਆ ਕਰੋ, ਪਰ ਮੈਂ ਆਪਣੇ ਜੀਵਨ ਵਿੱਚ ਤਬਦੀਲੀ ਕੀ ਲੈ ਕੇ ਆਇਆ? ਮੈਂ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਕੀ ਸਮਝ ਸਕਿਆ? ਜੇ ਮੈਂ ਵੀ ਧਾਰਮਿਕ ਸਥਾਨ ਤੇ ਬੈਠਾ ਉਹੀ ਕਰਮ ਕਰ ਰਿਹਾ ਜੋ ਇਹ ਤਿੰਨੇ ਕਰ ਰਹੇ ਨੇ, ਤੇ ਮੇਰੇ ਤੇ ਇਹਨਾਂ ਵਿੱਚ ਕੋਈ ਫਰਕ ਨਹੀਂ ਆ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਲੈਣੀ। ਇੱਕ ਬੇਨਤੀ ਹੈ ਕਿ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਪ੍ਰਚਾਰ ਦੇ ਮਾਧਿਅਮ ਦੀ ਇਸ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਵੱਧ ਤੋਂ ਵੱਧ ਪ੍ਰਚਾਰ ਦਾ ਜਿਹੜਾ ਇਹ ਆਰੰਭਿਆ ਅਸੀਂ ਗੁਰੂ ਦੀ ਕਿਰਪਾ ਦੇ ਨਾਲ ਇਹਨੂੰ ਲੋਕਾਂ ਤੱਕ ਪਹੁੰਚਾਇਆ ਜਾ ਸਕੇ। ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।